ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਮਿੱਤਰੋ, ਅੱਜ ਆਪਾਂ ਖੜੇ ਆ ਜੌਂਡੀਅਰ ਵਾਲਿਆਂ ਦੀ ਏਜੰਸੀ 'ਚ ਕੋਟਕਪੂਰੇ, ਜੋ ਏਜੰਸੀ ਫਰੀਦਕੋਟ ਤੋਂ ਕੋਟਕਪੂਰਾ ਹਾਈਵੇ ਦੇ ਉੱਤੇ ਆ। ਸੋ ਮਿੱਤਰੋ, ਇੱਥੇ ਬਹੁਤ ਹੀ ਸਾਰੇ Tractor ਆ ਜੋ ਵਧੀਆ ਕੰਡੀਸ਼ਨ ਦੇ ਆ, ਫੋਰ ਸੇਲ ਆ। ਸਭ ਤੋਂ ਪਹਿਲਾ Tractor ਆ ਗਿਆ ਮੈਸੀ 7250। ਜੇ Tractor ਦੇ ਮਾਡਲ ਦੀ ਗੱਲ ਕਰੀਏ, 2021 ਮਾਡਲ Tractor ਆ। ਬਾਕੀ ਸਾਰਾ ਓਰੀਜਨਲ ਰੰਗ ਪੇਂਟ ਦਾ Tractor ਆ, ਪੰਜਾਬ ਨੰਬਰ ਆ। ਜੇ ਟਾਇਰਾਂ ਦੀ ਗੱਲ ਕਰੀਏ, 60 ਤੋਂ 65 ਪੈਸੇ ਟਾਇਰ ਆ Tractor ਦੇ, ਓਰੀਜਨਲ ਰੰਗ ਪੇਂਟ ਆ, ਬੇਦਾਗ ਮਗਰਾੜ ਆ Tractor ਦੇ। ਬਾਕੀ ਜਿਵੇਂ ਸਾਰਾ ਸਮਾਨ ਆ Tractor ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਇਸ Tractor ਤੇ ਲੋਨ ਵੀ ਹੋ ਜਾਊਗਾ ਮਿੱਤਰੋ, 10 ਮਾਡਲ ਤੋਂ ਉੱਤੇ ਹਰ Tractor ਤੇ ਲੋਨ ਵੀ ਹੋ ਜਾਊਗਾ, ਬਾਈ ਹੋਣੀ ਲੋਨ ਕਰਾ ਵੀ ਦੇਣਗੇ। ਇੰਜਣ ਗੇਅਰ ਦੀ Tractor ਫੁੱਲ ਗਾਰੰਟੀ ਆ, ਕੋਈ ਵੀ ਮਿਸਤਰੀ ਨੂੰ ਚੈੱਕ ਕਰਾ ਕੇ Tractor ਲਿਆ ਸਕਦਾ। ਪੰਜਾਬ ਨੰਬਰ ਆ, ਏਜੰਸੀ ਦੇ ਹੀ ਟਾਇਰ ਆ, ਨਾਲ ਦੇ ਟਾਇਰ ਆ, ਓਰੀਜਨਲ ਰੰਗ ਪੇਂਟ ਦਾ। ਅਗਲਾ ਆ ਗਿਆ John Deere 5105। ਜੇ Tractor ਦੇ ਮਾਡਲ ਦੀ ਗੱਲ ਕਰੀਏ, 2021 ਮਾਡਲ Tractor ਆ, ਓਰੀਜਨਲ ਰੰਗ ਪੇਂਟ ਦਾ ਸਾਰਾ Tractor ਆ। ਜੇ ਡਿਮਾਂਡ ਦੀ ਗੱਲ ਕਰੀਏ, 6.5 ਲੱਖ ਡਿਮਾਂਡ ਆ। ਬਾਕੀ Tractor ਨਵੀਂ ਕੰਡੀਸ਼ਨ ਦਾ, ਫਾਈਬਰ ਵਾਲੀ ਛਤਰੀ ਲੱਗੀ ਹੈ। ਇੰਜਣ ਗੇਅਰ ਦੀ ਬਾਈਆਂ ਦੇ ਵੱਲੋਂ ਫੁੱਲ ਗਾਰੰਟੀ ਆ, ਕੋਈ ਵੀ Tractor ਵਾਹ ਕੇ ਚਲਾ ਕੇ ਲਿਆ ਸਕਦਾ। ਬਾਕੀ ਟਾਇਰਾਂ ਦੀ ਗੱਲ ਕਰੀਏ, 70 ਪੈਸੇ ਟਾਇਰ ਹੈਗੇ ਆ Tractor ਦੇ। ਬਾਕੀ ਕੰਡੀਸ਼ਨ ਦਾ Tractor ਫੁੱਲ ਓਕੇ ਆ। ਅਗਲਾ ਆ ਗਿਆ 5410। ਜੇ ਮਾਡਲ ਦੀ ਗੱਲ ਕਰੀਏ, 2010 ਮਾਡਲ Tractor ਆ, ਡਿਮਾਂਡ ਹੈਗੀ ਆ 6,75,000। ਬਾਕੀ ਇਹ Tractor 65 ਹਾਰਸ ਪਾਵਰ 'ਚ ਆਇਆ ਮਿੱਤਰੋ। ਦੂਜੇ Tractor ਆਉਂਦੇ ਆ 55 ਹਾਰਸ ਪਾਵਰ 'ਚ, ਇਹ ਕੰਪਨੀ ਚੋਂ ਹੀ 65 ਹਾਰਸ ਪਾਵਰ 'ਚ ਆ ਤੇ 18 ਦੇ ਟਾਇਰਾਂ 'ਚ ਆ ਕੰਪਨੀ ਵੱਲੋਂ ਹੀ। ਡਿਮਾਂਡ ਹੈਗੀ 675, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਪੰਜਾਬ ਨੰਬਰ ਹੀ Tractor ਆ, ਕੰਡੀਸ਼ਨ Tractor ਦੀ ਤੁਹਾਡੇ ਸਾਹਮਣੇ ਆ, ਓਰੀਜਨਲ ਰੰਗ ਪੇਂਟ ਦਾ ਸਾਰਾ Tractor ਆ। ਇਸ Tractor ਤੇ ਵੀ ਲੋਨ ਦੀ ਸੁਵਿਧਾ ਹੈਗੀ ਆ, ਤੁਸੀਂ ਲੋਨ ਕਰਾ ਕੇ Tractor ਖਰੀਦ ਸਕਦੇ ਹੋ। ਬਾਕੀ ਹਰ John Deere tractor ਤੇ 1 ਸਾਲ ਦੀ ਬਾਈਆਂ ਵੱਲੋਂ ਫੁੱਲ ਗਾਰੰਟੀ ਹੈ ਇੰਜਣ ਗੇਅਰ ਦੀ। ਬਾਕੀ ਜਿਹੜਾ ਤੁਹਾਨੂੰ ਪਹਿਲਾਂ ਵਿਖਾਇਆ 5105, ਇਹ Tractor 'ਚ ਵੀ ਸਾਲ ਦੀ ਫੁੱਲ ਗਾਰੰਟੀ ਆ ਬਾਈਆਂ ਵੱਲੋਂ। ਕੋਈ ਵੀ Tractor 'ਚ ਪ੍ਰੋਬਲਮ ਆਉਂਦੀ ਆ ਤਾਂ ਬਾਈਆਂ ਦੀ ਸਾਲ ਦੀ ਪੂਰੀ ਗਾਰੰਟੀ ਆ। ਅਗਲਾ ਆ ਗਿਆ 5050D, John Deere 5050D। ਜੇ ਮਾਡਲ ਦੀ ਗੱਲ ਕਰੀਏ, 2016 ਮਾਡਲ ਆ। ਬਾਕੀ 5,70,000 ਡਿਮਾਂਡ ਆ। ਜੇ ਟਾਇਰਾਂ ਦੀ ਗੱਲ ਕਰੀਏ, 60 ਤੋਂ 65 ਪੈਸੇ ਕੰਪਨੀ ਦੇ ਓਰੀਜਨਲ ਟਾਇਰ ਆ Tractor ਨੂੰ। ਕੰਡੀਸ਼ਨ ਦਾ Tractor ਫੁੱਲ ਓਕੇ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਮਗਰਾੜ ਬੇਦਾਗ ਆ। ਬਾਕੀ ਸਾਰਾ ਸਮਾਨ Tractor ਦੇ ਨਾਲ ਦੇਣਗੇ, ਪੰਜਾਬ ਨੰਬਰ ਆ।
ਇੰਜਣ ਗੇਅਰ ਓਕੇ ਆ Tractor ਦਾ, ਸਾਲ ਦੀ ਗਾਰੰਟੀ ਇਸ Tractor 'ਚ ਵੀ ਆ, ਪੰਜਾਬ ਨੰਬਰ ਆ। ਅਗਲਾ ਸੋਨਾਲੀਕਾ 30, ਜੇ ਮਾਡਲ ਦੀ ਗੱਲ ਕਰੀਏ 2008 ਮਾਡਲ ਆ। ਡਿਮਾਂਡ ਦੀ ਗੱਲ ਕਰੀਏ 1,50,000 ਡਿਮਾਂਡ ਆ। ਬਾਕੀ ਇੰਜਣ ਗੇਅਰ ਦਾ Tractor ਫੁੱਲ ਓਕੇ ਆ। ਛੋਟੇ ਜ਼ਿਮੀਂਦਾਰ ਵਾਸਤੇ Tractor ਬਹੁਤ ਹੀ ਵਧੀਆ। 40 ਤੋਂ 45 ਪੈਸੇ Tractor ਦੇ ਟਾਇਰ ਆ। ਸੋ ਵੀਡੀਓ ਦੇਖਣ ਵਾਸਤੇ ਤੁਹਾਡੇ ਸਾਰਿਆਂ ਦਾ ਧੰਨਵਾਦ।